ਤਰਨਤਾਰਨ 'ਚ ਤਿੰਨ ਬਦਮਾਸ਼ਾਂ ਵੱਲੋਂ ਕਲੀਨਿਕ ਤੇ ਫਾਇਰਿੰਗ ਦੀ ਕੋਸ਼ਿਸ਼, ਪਰ ਅੜ ਗਈ ਪਿਸਤੌਲ। 50 ਲੱਖ ਦੀ ਮੰਗੀ ਸੀ ਰੰਗਦਾਰੀ, ਪੈਸੇ ਨਾ ਮਿਲਣ ਤੇ ਪਿਸਤੌਲ ਲੈ ਕੇ ਪਹੁੰਚੇ ਸਨ ਨਕਾਬਪੋਸ਼। ਦਿੱਲੀ 'ਚ ਸ਼ੁਰੂ ਹੋਈ ਪੋਸਟਰ ਵਾਰ, ਕਾਨੂੰਨ ਵਿਵਸਥਾ ਦੇ ਮਸਲੇ ਤੇ ਲੱਗੇ ਪੋਸਟਰ, ਲਿਖਿਆ BJP ਨੇ ਦਿੱਲੀ ਨੂੰ ਗੈਂਗਸਟਰਾਂ ਦੀ ਰਾਜਧਾਨੀ ਬਣਾਇਆ। ਸੜਕਾਂ ਤੇ ਉਤਰੀ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਸੀਐਮ ਆਤਿਸ਼ੀ ਅਤੇ ਮੰਤਰੀਆਂ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚ ਲਿਆ ਸੜਕਾਂ ਦਾ ਜਾਇਜ਼ਾ। ਆਤਿਸ਼ੀ ਬੋਲੇ, ਸਾਡੀ ਕੋਸ਼ਿਸ਼ ਦੀਵਾਲੀ ਤੱਕ ਲੋਕਾਂ ਨੂੰ ਟੋਆ ਮੁਕਤ ਦਿੱਲੀ ਦੇਣ ਦੀ। ਮੱਲਿਕਾਰਜੁਨ ਖੜਗੇ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਬੋਲੇ, ਕਾਂਗਰਸ ਪ੍ਰਧਾਨ ਨੇ ਆਪਣੇ ਲੀਡਰਾਂ ਨੂੰ ਵੀ ਦਿੱਤੀ ਮਾਤ। ਨਿੱਜੀ ਸਿਹਤ ਦੇ ਮਾਮਲੇ ਦੇ ਵਿੱਚ ਪੀਐਮ ਨੂੰ ਘੜੀਸਿਆ। ਖੜਗੇ ਨੇ ਕਿਹਾ ਸੀ, ਮੋਦੀ ਦੇ ਹਟਣ ਤੱਕ ਨਹੀਂ ਮਰਾਂਗਾ। ਅਦਾਕਾਰ ਮਿਥੁਨ ਚੱਕਰਵਰਤੀ ਨੂੰ ਮਿਲੇਗਾ ਦਾਦਾ ਸਾਹਿਬ ਫਾਲਕੇ ਅਵਾਰਡ, 8 ਅਕਤੂਬਰ ਨੂੰ ਕੀਤਾ ਜਾਏਗਾ ਸਨਮਾਨਿਤ। ਸਿਨੇਮਾ 'ਚ ਵਿਲੱਖਣ ਯੋਗਦਾਨ ਦੇ ਲਈ ਪੁਰਸਕਾਰ। ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਸ਼ੁਰੂਆਤ ਕਰਾਂਗੇ ਬੁਲੇਟਿਨ ਦੀ 2 crore di sarpanchi ਤੋਂ। ਜੀ ਹਾਂ, ਡੇਰਾ ਬਾਬਾ ਨਾਨਕ ਦੇ ਵਿੱਚ ਸਰਪੰਚੀ ਦੇ ਲਈ ਬੋਲੀ ਲੱਗੀ ਹੈ ਔਰ ਹੁਣ ਤੱਕ ਉਹ ਬੋਲੀ 2 crore ਰੁਪਏ ਤੱਕ ਪਹੁੰਚ ਚੁੱਕੀ ਹੈ। ਪਿੰਡ ਹਰਦੋਵਾਲ ਕਲਾਂ ਦੇ ਵਿੱਚ ਦੱਸ ਦਈਏ ਕਿ 2 crore ਰੁਪਏ ਦੀ ਬੋਲੀ ਲੱਗੀ ਹੈ। ਤਿੰਨ ਧਿਰਾਂ ਦੇ ਵੱਲੋਂ ਸਰਪੰਚੀ ਦੇ ਲਈ ਦਾਅਵਾ ਪੇਸ਼ ਕੀਤਾ ਗਿਆ ਸੀ ਔਰ ਬੋਲੀ ਦੀ ਸ਼ੁਰੂਆਤ ਦੱਸ ਦਈਏ ਕਿ 50 ਲੱਖ ਰੁਪਏ ਤੋਂ ਹੋਈ ਸੀ, ਜੋ 2 crore ਤੇ ਜਾ ਕੇ ਟਿਕੀ ਹੈ, ਪਰ ਅਜੇ ਵੀ ਇਸ ਨੂੰ ਫਾਈਨਲ ਸਮਝਿਆ ਜਾਵੇ। ਦੱਸਿਆ ਜਾ ਰਿਹਾ ਕਿ ਅਜੇ ਵੀ ਪਿੰਡ ਵਾਲਿਆਂ ਦਾ ਇਹ ਕਹਿਣਾ ਹੈ ਕਿ ਬੋਲੀ ਫਾਈਨਲ ਨਹੀਂ ਹੈ, ਬੋਲੀ ਲਾਉਣ ਦਾ ਸਿਲਸਿਲਾ ਅੱਜ ਵੀ ਜਾਰੀ ਰਹੇਗਾ ਅਤੇ ਜੋ ਸ਼ਖਸ ਸਭ ਤੋਂ ਉੱਚੀ ਬੋਲੀ ਲਾਏਗਾ, ਉਸੇ ਨੂੰ ਹੀ ਸਰਪੰਚੀ ਮਿਲੇਗੀ। ਤਾਂ ਖਾਸ ਤੌਰ ਤੇ ਅਸੀਂ ਉਸ ਸ਼ਖਸ ਦੇ ਨਾਲ ਜੋ ਭਾਜਪਾ ਆਗੂ ਨੇ ਆਤਮਾ ਸਿੰਘ, ਜਿਨ੍ਹਾਂ ਨੇ 2 crore ਦੀ ਬੋਲੀ ਲਾਸਟ ਲਗਾਈ ਹੈ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਇਹ ਜਿਹੜੇ ਪੈਸੇ ਨੇ ਉਹ ਇੱਕ ਸਭਾ ਹੈ, ਪੰਜਾਬ ਨੌਜਵਾਨ ਸਭਾ, ਉਹਨਾਂ ਦੇ ਕੋਲ ਹੋਣਗੇ ਔਰ ਜਿੱਥੋਂ ਤੱਕ ਇਹ ਬੋਲੀ ਜਾਏਗੀ, ਵੱਧ ਤੋਂ ਵੱਧ ਉੱਥੋਂ ਤੱਕ ਉਹ ਲਾਉਣ ਨੂੰ ਤਿਆਰ ਨੇ। ਤਾਂ ਕੁੱਲ ਮਿਲਾ ਕੇ ਸਰਪੰਚੀ ਦੀਆਂ ਚੋਣਾਂ ਦੱਸ ਦਈਏ ਕਿ 15 ਅਕਤੂਬਰ ਦਾ ਦਿਨ ਤੈਅ ਕੀਤਾ ਗਿਆ ਹੈ ਔਰ ਇਸ ਦੇ ਵਿੱਚ ਇਹ ਵੀ ਸਰਕਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਸਰਬਸੰਮਤੀ ਦੇ ਨਾਲ ਸਰਪੰਚ ਚੁਣੇ ਜਾਣਗੇ, ਉਹਨਾਂ ਨੂੰ ਵਿਸ਼ੇਸ਼ ਗ੍ਰਾਂਟ ਦਿੱਤੀ ਜਾਏਗੀ, ਪਰ ਉਹ ਇੱਕ ਵੱਖਰੇ ਤੌਰ ਤੇ ਮਸਲਾ। ਦੂਜੇ ਪਾਸੇ ਜਦੋਂ ਅਸੀਂ ਇਹ ਵੇਖ ਰਹੇ ਹਾਂ ਕਿ ਬੋਲੀ ਲਗਾਈ ਜਾ ਰਹੀ ਹੈ ਸਰਪੰਚੀ ਦੇ ਲਈ ਔਰ ਉਸ ਨੂੰ ਲੈ ਕੇ ਜਿਹੜੇ ਉਮੀਦਵਾਰ ਨੇ, ਜਿਹੜੇ ਦਾਅਵੇਦਾਰ ਨੇ, ਬੋਲੀ ਲਗਾ ਵੀ ਰਹੇ ਨੇ ਔਰ ਇਸ ਦੀ ਰਕਮ ਕੋਈ 30, 40, 50 ਲੱਖ ਨਹੀਂ ਬਲਕਿ 2 crore ਤੱਕ ਪਹੁੰਚੀ ਹੈ। ਇੱਕ ਵੱਖਰਾ ਮਸਲਾ ਅਸੀਂ ਕਹਿ ਸਕਦੇ ਹਾਂ ਪਿੰਡ ਹਰਦੋਵਾਲ ਦਾ, ਜੋ ਹਰਦੋਵਾਲ ਕਲਾਂ ਹੁਣ ਪਿੰਡ ਬਹੁਤ ਹੀ ਚਰਚਾ ਦੇ ਵਿੱਚ ਆ ਚੁੱਕਿਆ ਹੈ। ਔਰ ਇਸ ਦੇ ਵਿੱਚ ਅਸੀਂ ਇਹ ਵੀ ਸਵਾਲ ਜ਼ਰੂਰ ਆਤਮਾ ਸਿੰਘ ਨੂੰ ਕੀਤਾ ਸੀ ਕਿ ਇਹ ਨੌਲੇਜ ਦੇ ਵਿੱਚ ਹੈ ਪ੍ਰਸ਼ਾਸਨ ਦੀ, ਚੋਣ ਕਮਿਸ਼ਨ ਦੀ, ਤਾਂ ਕਿਸ ਤਰੀਕੇ ਦੇ ਨਾਲ ਇਸ ਨੂੰ ਮੁਕੰਮਲ ਕੀਤਾ ਜਾ ਰਿਹਾ ਹੈ ਜਾਂ ਕੀ ਇਹ ਪ੍ਰਕਿਰਿਆ ਹੈ ਅਸਲ ਦੇ ਵਿੱਚ। ਤਾਂ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਸੀ ਕਿ ਇੱਕ ਨੌਜਵਾਨ ਸਭਾ ਬਣੀ ਜਦੋਂ ਪੰਚਾਇਤਾਂ ਭੰਗ ਹੋਈਆਂ, ਉਸ ਤੋਂ ਬਾਅਦ ਇਹ ਨੌਜਵਾਨ ਸਭਾ ਉਲੀਕੀ ਗਈ, ਬਣੀ ਹੈ, ਰਜਿਸਟਰਡ ਹੈ ਔਰ ਜਿਸ ਦੇ ਚੱਲਦੇ ਸਾਰਾ ਪੈਸਾ ਉਹਨਾਂ ਦੇ ਕੋਲ ਹੋਏਗਾ। ਉਸ ਤੋਂ ਵੱਖਰੇ ਤੌਰ ਤੇ ਜਿਹੜੀਆਂ ਸਰਕਾਰ ਤੋਂ ਗ੍ਰਾਂਟਾਂ ਆਉਣਗੀਆਂ ਸਰਪੰਚੀ ਜਿਹੜੀ ਹੈ ਇਲੈਕਸ਼ਨ ਹੋਣ ਤੋਂ ਬਾਅਦ, ਫਿਰ ਉਹ ਸਾਰੀਆਂ ਪਿੰਡ ਤੇ ਹੀ ਲਾਈਆਂ ਜਾਣਗੀਆਂ। ਉਹਨਾਂ ਨੇ ਵੀ ਦਾਅਵਾ ਕੀਤਾ ਜਿਹੜੀ ਪੰਚਾਇਤੀ ਜ਼ਮੀਨ ਆ 350 ਕਿੱਲੇ ਹੈ। ਤਾਂ ਇਸ ਨੂੰ ਲੈ ਕੇ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਭਾਜਪਾ ਦੇ ਉਹ ਆਗੂ ਨੇ ਤਾਂ ਪਾਰਟੀ ਪੱਧਰ ਤੇ ਵੀ ਜ਼ਰੂਰ ਸਪੋਰਟ ਹੈ। ਹਾਲਾਂਕਿ ਉਹ ਖੁੱਲ੍ਹੇਆਮ ਇਸ ਦਾ ਜ਼ਿਕਰ ਨਹੀਂ ਕਰਦੇ ਆਏ ਕਿ ਕਿਸ ਤਰੀਕੇ ਦੇ ਨਾਲ ਸਪੋਰਟ ਦਾ ਉਹ ਜ਼ਿਕਰ ਕਰ ਰਹੇ ਨੇ, ਪਰ ਉਹਨਾਂ ਨੇ ਇੰਨਾ ਜ਼ਰੂਰ ਕਿਹਾ ਕਿ ਉਹਨਾਂ ਦੇ ਕੋਲ ਇੰਨੇ ਕੁ ਪੈਸੇ ਨੇ ਔਰ ਅਜੇ ਵੀ 2 ਕਰੋੜ ਤੇ ਹੀ ਜੇਕਰ ਇਹ ਫਾਈਨਲ ਨਹੀਂ ਹੁੰਦਾ, ਜਿੰਨੀ ਕੋਈ ਹੋਰ ਬੋਲੀ ਲਾਏਗਾ ਤਾਂ ਉਸ ਤੋਂ ਵੀ ਉੱਤੇ ਜਾ ਕੇ ਜਿੰਨੇ ਵੀ ਇਸ ਦੀ ਰਕਮ ਹੋਏਗੀ, 10 ਕਰੋੜ ਉਦਾਹਰਨ ਦੇ ਤੌਰ ਤੇ 15 ਕਰੋੜ ਜਿੰਨੀ ਵੀ ਹੋਏਗੀ ਤਾਂ ਉਹ ਲਗਾਉਣ ਨੂੰ ਤਿਆਰ ਨੇ। ਸਿੱਧਾ ਰੁਖ ਕਰਾਂਗੇ, ਰਾਜੀਵ ਸ਼ਰਮਾ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ। ਰਾਜੀਵ, ਇਸ ਵੇਲੇ ਤੁਸੀਂ ਜੋ ਮੇਰੀ ਜਾਣਕਾਰੀ ਹੈ ਪਿੰਡ ਦੇ ਵਿੱਚ ਮੌਜੂਦ ਹੋ, ਹਰਦੋਵਾਲ ਕਲਾਂ ਦੇ ਵਿੱਚ, ਜੋ ਲਗਾਤਾਰ ਚਰਚਾ ਦੇ ਵਿੱਚ ਪਿਛਲੇ ਕਾਫੀ ਘੰਟਿਆਂ ਤੋਂ ਆਤਮਾ ਸਿੰਘ BJP ਆਗੂ, ਜਿਨ੍ਹਾਂ ਨੇ 2 ਕਰੋੜ ਤੱਕ ਦੀ ਸਰਪੰਚੀ ਲਈ ਬੋਲੀ ਲਾ ਦਿੱਤੀ ਹੈ। ਕੀ ਕੁਝ ਤੁਸੀਂ ਦੇਖ ਪਾ ਰਹੇ ਹੋ, ਕਿਸ ਤਰੀਕੇ ਦਾ ਮਾਹੌਲ ਹੈ?
ਬਿਲਕੁਲ, ਜੋ ਗੁਰਦਾਸਪੁਰ ਦਾ ਪਿੰਡ ਹਰਦੋਰਵਾਲ ਹੈ ਤਾਂ ਉੱਥੋਂ ਇੱਕ ਐਸੀ ਖਬਰ ਨਿਕਲ ਕੇ ਆਉਂਦੀ ਹੈ ਜੋ ਪੂਰੀ ਦੁਨੀਆ ਦੇ ਵਿੱਚ ਔਰ ਸੋਸ਼ਲ ਮੀਡੀਆ ਦੇ ਉੱਤੇ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਹਾਲਾਂਕਿ ਪਿੰਡ ਵਾਲਿਆਂ ਦੀ ਇਸ ਨੂੰ ਲੈ ਕੇ ਵੱਖ-ਵੱਖ ਰਾਏ ਹੈ। ਤਾਂ ਮੇਰੇ ਨਾਲ ਇਸ ਵੇਲੇ ਆਤਮਾ ਸਿੰਘ ਨੇ, ਜਿਨ੍ਹਾਂ ਵੱਲੋਂ ਕੱਲ ਜੋ ਹੈ ਇੱਕ ਬੋਲੀ ਲਗਾਈ ਜਾਂਦੀ ਹੈ ਔਰ 2 ਕਰੋੜ ਰੁਪਏ ਤੱਕ ਇਹ ਬੋਲੀ ਗਈ, ਤਾਂ ਇਹਦੇ ਪਿੱਛੇ ਕੀ ਮਨਸ਼ਾ ਹੈ, ਕੀ ਵਜ੍ਹਾ ਹੈ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਤਮਾ ਜੀ, ਹੁਣ ਤੱਕ ਅਸੀਂ ਸੁਣਦੇ ਹਾਂ ਵੀ ਜਾਂ ਤਾਂ ਸਰਬਸੰਮਤੀ ਨਾਲ ਸਰਪੰਚ ਬਣਦੇ ਆ ਜਾਂ ਵੋਟਾਂ ਲੜ ਕੇ। ਆ ਪਹਿਲੀ ਵਾਰ ਹੋਇਆ ਕਿ 2 ਕਰੋੜ ਰੁਪਏ ਤੱਕ ਬੋਲੀ ਚਲੀ ਗਈ, ਇਹਦੇ ਪਿੱਛੇ ਦਾ ਤਰਕ ਕੀ ਹੈ ਤੁਹਾਡਾ?
ਇਹਦੇ 'ਚ ਇਹ ਹੈ ਜੀ, ਸਭ ਤੋਂ ਵੱਡਾ ਤੇ ਇਹੀ ਆ ਮੁੱਦਾ ਹੁੰਦਾ ਵੀ ਪਿੰਡ ਬਹੁਤ ਵੱਡਾ, ਡਿਸਟ੍ਰਿਕਟ ਗੁਰਦਾਸਪੁਰ ਦਾ ਟੌਪ ਦਾ ਪਿੰਡ ਆ, ਗਿਣਤੀ 'ਚ ਆ, ਹਰਦੋਵਾਲ ਕਲਾਂ ਆ, ਕੋਈ 45-4600 ਏਕੜ ਦੀ ਜ਼ਮੀਨ ਦੇ ਰਕਬੇ 'ਚ ਹੇਠ ਹੈਗਾ। ਬਾਕੀ ਇਹਨੂੰ ਇਹ ਵੀ ਆਮਦਨ ਵੀ ਬਹੁਤ ਜ਼ਿਆਦਾ ਇਸ ਪਿੰਡ ਦੀ। ਪਿੰਡ ਵਾਲਿਆਂ ਨੂੰ ਇਹ ਵੀ ਅੱਜ ਤੱਕ ਵਿਕਾਸ ਨਹੀਂ ਹੁੰਦਾ। 2003 'ਚ ਪਾਪਾ ਸਰਪੰਚ ਰਹਿ ਚੁੱਕੇ ਸਰਦਾਰ ਵਸਤ ਸਿੰਘ ਜੀ, ਤੇ ਉਹਨਾਂ ਦੇ ਬਾਅਦ ਜਿਹੜਾ ਕੋਈ ਵਿਖਾਈ ਨਹੀਂ ਦਿੱਤਾ ਡਿਵੈਲਪਮੈਂਟ ਜਿਹੜੀ ਹੋਈ ਕੋਈ ਵਧੀਆ, ਇੰਨੀ ਆਮਦਨ ਹੁੰਦਿਆਂ ਵੀ ਨਹੀਂ ਹੋਈ, 15 ਸਾਲ ਹੋ ਚੁੱਕੇ ਆ। ਕਿਉਂਕਿ ਉਦੋਂ ਤੋਂ ਹੀ ਸੀਵਰੇਜ ਦਾ ਮੁੱਦਾ ਆ ਰਿਹਾ ਸੀ, ਕਿਉਂਕਿ ਉਦੋਂ ਕੋਰਮ ਨਾ ਪੂਰਾ ਹੋਣ ਕਰਕੇ ਕੋਈ ਘਾਟ ਰਹਿ ਗਈ, ਬਾਕੀ ਕੰਮ ਸਿਰੇ ਚੜ੍ਹ ਗਏ। ਪੰਚਾਇਤ ਘਰ, ਜੰਜ ਘਰ ਅੱਜ ਤੱਕ ਲੱਭਦੇ ਆ ਰਹੇ ਆ, ਤੇ ਉਹਦੇ 'ਚ ਸ਼ਮਸ਼ਾਨ ਘਾਟ 'ਚ ਵੀ ਜਨਰੇਟਰ ਰੱਖੇ ਗਏ ਸੀ ਉਸ ਟਾਈਮ ਤੇ। ਵੇਖੋ, ਅੱਜ ਤੋਂ 2003 ਦੀ ਗੱਲ, ਉਦੋਂ ਕਾਹਦੀ ਵੀ 20 ਤੋਂ 25 ਲੱਖ ਦੀ ਬੋਲੀ ਪਿੰਡ ਦੀ ਹੁੰਦੀ ਸੀ, ਉਹ ਵੀ ਇੱਕ ਪ੍ਰਬੰਧਕ ਰਾਹੀਂ ਹੁੰਦੀ ਸੀ ਕੋਰਮ ਨਾ ਪੂਰਾ ਹੋਣ ਕਰਕੇ। ਪਰ ਫਿਰ ਵੀ ਇੰਨੇ ਧਿਆਨਯੋਗ ਲਿਆ ਕੇ ਗੱਲਾਂ ਨੂੰ ਇੰਨਾ ਵਿਕਾਸ ਕੀਤਾ। ਉਸ ਤੋਂ ਬਾਅਦ ਜਿਹੜਾ ਪਿੰਡ ਦਿਨੋਂ ਦਿਨ ਲਪੇਟ 'ਚ ਹੀ ਆਈ ਗਿਆ, ਨਰਕ ਦੀ ਲਪੇਟ।
2 crore ਬਹੁਤ ਵੱਡੀ ਅਮਾਉਂਟ ਹੈ, ਕਿਉਂਕਿ ਸਰਕਾਰ ਨੇ ਤਾਂ ਇਹ ਕਿਹਾ ਕਿ ਜਿਹੜੇ ਪਿੰਡ ਸਰਬਸੰਮਤੀ ਨਾਲ ਚੁਣੇ ਜਾਂਦੇ, 5 ਲੱਖ ਦੀ ਗ੍ਰਾਂਟ ਦਿੱਤੀ ਜਾਏਗੀ, ਪਰ 2 crore ਤਾਂ ਬਹੁਤ ਜ਼ਿਆਦਾ, ਉਹ 2 crore ਪਿੰਡ ਤੇ ਲੱਗਣਾ ਹੈ, ਉਹ ਵੀ ਲੋਕ ਜਾਣਨਾ ਚਾਹੁੰਦੇ ਨੇ।
ਉਹ ਦੱਸਾਂ ਕੀ ਗੱਲ, ਵੇਖੋ ਸਾਨੂੰ ਤਾਂ ਸਰਕਾਰ ਕੋਲ ਲੈਣ ਦੀ ਲੋੜ ਹੀ ਨਹੀਂ ਹੈਗੀ, ਕਿਉਂਕਿ ਸਾਡੀ ਆਮਦਨ ਹੀ ਇੰਨੀ ਜ਼ਿਆਦਾ ਹੈ ਪਿੰਡ ਦੀ।
ਕਿੰਨੀ ਕੁ ਜ਼ਮੀਨ ਹੈ ਪੰਚਾਇਤ?
300 ਏਕੜ ਤੋਂ ਪਲੱਸ ਆ ਜਿਹੜੀ ਇਸ ਵੇਲੇ ਵਾਹੀ ਦੇ ਯੋਗ ਆ। ਸਾਰੀ ਦੁਨੀਆ 55 ਤੋਂ 60 ਲੱਖ ਦੀ ਬੋਲੀ ਹੁੰਦੀ ਆ।
ਫਿਰ ਵਿਕਾਸ ਕਿਉਂ ਨਹੀਂ ਹੋਇਆ? ਇਹ ਤੇ ਦੋ ਚੀਜ਼ਾਂ ਜਿਹੜੀਆਂ ਬੜੀ ਅਹਿਮ ਨੇ। ਤੁਸੀਂ ਕਹਿ ਰਹੇ ਕਿ ਪਿੰਡ ਦੀ ਆਮਦਨ ਵੀ ਵੱਧ ਹੈ, ਨਾਲੇ ਤੁਸੀਂ ਕਹਿ ਰਹੇ ਕਿ ਪਿੰਡ ਦੇ ਵਿੱਚ ਡਿਵੈਲਪਮੈਂਟ ਵੀ ਨਹੀਂ।
ਵੇਖੋ ਜੀ, ਜਿੰਨੇ ਸਰਪੰਚੀ ਕਰਨੀ ਹੈ ਮੰਤਰੀ ਨਾਲ ਲੈ ਕੇ ਮੁੱਲ ਲੈਣੀ, ਉਹਨੇ ਤੇ ਫਿਰ ਆਪਣੇ ਹੀ ਪੂਰੇ ਕਰਨੇ ਆ। ਇਸ ਕਰਕੇ ਪਿੰਡ ਵਾਲਿਆਂ ਨੂੰ ਉਦੋਂ ਤੋਂ ਹੀ ਬੜਾ ਇਸ ਮੁਸ਼ਕਲ ਦਾ ਸਾਹਮਣਾ ਕਰਨਾ ਪੈਣ ਡਿਆ ਸੀ ਵੀ ਸਰਪੰਚ ਕੰਮ ਨਹੀਂ ਕਰਦੇ। ਸਰਪੰਚ ਕੰਮ ਕੀ ਕਰਨ, ਪਹਿਲਾਂ ਤੋਂ ਛਿੱਲ ਲੱਥ ਜਾਂਦੀ ਉਹਨਾਂ ਦੀ। ਹੁਣ ਇਸ ਕਰਕੇ ਉਹਨਾਂ ਇਹ ਕੀਤਾ ਵੀ ਸਰਪੰਚ ਦਾ ਸਿਹਰਾ ਉਹਨੂੰ ਬੰਨਾਂਗੇ ਜਿਹੜਾ ਵੱਧ ਤੋਂ ਵੱਧ ਇਸ ਪਿੰਡ ਦੇ ਵਿਕਾਸ ਨੂੰ ਪੈਸੇ ਦੇਗਾ, ਉਹ ਪੈਸੇ ਲੱਗਣਗੇ, ਦੂਜਿਆਂ ਦਾ ਤਾਂ ਪਤਾ ਹੀ ਨਹੀਂ ਲੱਗਣਾ।
ਪਰ ਸਰਪੰਚ ਆਪਣਾ ਆਤਮਾ ਜੀ, ਇਹਦੇ ਤੋਂ ਇੱਕ ਹੋਰ ਜਿਹੜਾ ਨੈਗੇਟਿਵ ਮੈਸੇਜ ਇਹ ਜਾ ਰਿਹਾ ਕਿ ਜੇ 2-2 crore ਰੁਪਏ ਦੀਆਂ ਬੋਲੀਆਂ ਲਾ ਕੇ ਸਰਪੰਚ ਬਣੇ ਤਾਂ ਆਮ ਘਰਾਂ ਦੇ ਬੱਚੇ ਜਾਂ ਕੋਈ ਨੌਜਵਾਨ ਸਧਾਰਨ ਘਰ ਜਿਹਦੇ ਕੋਲ ਪੈਸਾ ਨਹੀਂ, ਸਰਮਾਏਦਾਰ ਨਹੀਂ ਹੈ, ਉਹ ਫਿਰ ਕਿੱਥੇ ਜਾਊ?
ਨਹੀਂ ਜੀ, ਵੇਖੋ ਸਰਪੰਚੀ ਤੇ ਜਿਹੜੀ ਸਰਬਸੰਮਤੀ 'ਚ 100 ਚੋਂ ਕੋਈ 2-4 ਪਿੰਡ 'ਚ ਹੋ ਸਕਦੀ, ਨਹੀਂ ਤਾਂ ਅੱਜ ਤੱਕ ਹੁੰਦੀ ਨਹੀਂ। ਇਹ ਤਾਂ ਹੁੰਦੇ ਵੀ ਦੂਜੇ ਉਹਦੇ ਪ੍ਰੈਸ਼ਰ 'ਚ ਹੀ ਬਹਿਣਾ ਪੈਂਦਾ ਸਾਰਿਆਂ ਨੂੰ। ਜਿਹੜੀ ਸਰਕਾਰ ਹੁੰਦੀ ਆ ਉਹਦੇ 'ਚ ਇਹ ਸਭ ਤੋਂ ਵੱਡੀ ਗੱਲ ਆ ਵੀ ਇਹ ਕੋਈ ਸਰਬਸੰਮਤੀ ਨਹੀਂ ਗੀ, ਇਹ ਇੱਕ ਪਿੰਡ ਵਾਲਿਆਂ ਦੀ ਆਵਾਜ਼ ਹੀ ਵੀ ਪਿੰਡ ਨੂੰ ਜਿਹੜਾ ਦੇਗਾ, ਜਿਹੜਾ 2 crore ਤੱਕ ਬੋਲੀ ਗਈ ਆ, ਇਹ ਪਿੰਡ ਦੇ ਹੀ ਪੱਤ ਦੇ ਸੱਜਣ, ਉਹ ਜਿੱਥੇ ਸੀਵਰੇਜ ਦਾ ਕੰਮ ਦਾ ਜਿੱਦਾਂ ਅਧੂਰਾ ਆ, ਉਹ ਉਹਦੀ ਸਭ ਤੋਂ ਮੁਸ਼ਕਿਲ ਹੈ, ਉਹ ਆਪ ਖੁਦ ਲਾਉਣਗੇ। ਬਾਕੀ ਜੋ ਪੰਚਾਇਤ ਆ ਸਾਡੀ ਆਪਾਂ ਆਪਣੀ ਬਣਾਵਾਂਗੇ। ਜਦੋਂ ਬੋਲੀ ਤੇ ਸਰਪੰਚ ਦੇ ਹੀ ਕਰਕੇ ਗਈ ਆ, ਤੇ ਉਹ ਜਿਹੜਾ 2 crore ਹੈ ਉਹ ਪਿੰਡ ਵਾਲਿਆਂ ਦੇ ਹੱਥ ਹੋ ਜਾਏਗਾ। ਬਾਕੀ ਜੋ ਪੰਚਾਇਤ ਸਾਡੇ 5-6 ਮੈਂਬਰ ਹੋਣਗੇ ਤੇ ਆਪ ਦੇ ਸਰਪੰਚ ਆਪਾਂ BJP ਦੇ ਪਾਰਟੀ ਦੇ ਵਰਕਰ ਆ।
ਤੇ ਕੱਲ੍ਹ ਨੂੰ ਜੇ ਹੁਣ ਤੁਸੀਂ ਸਰਪੰਚ ਦੀ ਬੋਲੀ ਲਾਤੀ, ਕੱਲ੍ਹ ਨੂੰ ਜਿਹੜੇ ਪੰਚ ਨੇ, ਜਿਹੜੇ ਮੈਂਬਰ ਨੇ, ਉਹ ਵੀ ਬੋਲੀ ਦੇ ਰਾਹੀਂ ਚੁਣੇ ਜਾਣਗੇ, ਉਹਦੀ ਕੀ ਪ੍ਰਕਿਰਿਆ ਰਹੂਗੀ?
ਨਹੀਂ ਜੀ, ਉਹ ਤੇ ਇਹਦੇ ਤੱਕ ਹੀ ਸੀਮਤ ਸੀ ਵੀ ਇਹਨਾਂ ਕਿਹਾ ਵੀ ਜਿਹੜਾ ਸਭ ਤੋਂ ਵੱਧ ਪਿੰਡ ਦੇ ਵਿਕਾਸ ਵਾਸਤੇ, ਸੀਵਰੇਜ ਵਾਸਤੇ ਪੈਸਾ ਖਰਚੇਗਾ, ਉਹਦੇ ਤੇ ਹੀ ਮੁੱਦਾ ਚੱਲਿਆ, ਕਿਉਂਕਿ ਇਹ ਆਮ ਇੱਕ ਜਣੇ ਦਾ ਨਹੀਂਗਾ ਵੀ ਆਪ ਦੀ ਬੋਲੀ ਨਾਲ ਹੀ ਤਿਆਰ ਕਰਕੇ ਤੇ ਸਾਰਾ ਕੁਝ ਹੋਏਗਾ। ਇਹ 3 ਦਿਨ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਅਨਾਊਂਸਮੈਂਟਾਂ ਹੋ ਰਹੀਆਂ, ਫਿਰ ਕੱਲ ਲਾਈਵ ਬੋਲੀ ਹੋਈ ਆ।
ਇੱਕ ਸਰਪੰਚ ਸਾਹਿਬ, ਧਾਰਨਾ ਲੋਕਾਂ ਦੇ ਵਿੱਚ ਇਹ ਹੈ ਕਿ ਜਿਹੜੇ ਸਰਪੰਚ ਬਹੁਤ ਸਾਰਾ ਪੈਸਾ ਖਰਚ ਕਰਕੇ ਸਰਪੰਚ ਬਣਦੇ ਨੇ, ਉਹ ਗ੍ਰਾਂਟਾਂ ਖਾਂਦੇ ਆ ਜਾਂ ਉਹਨਾਂ ਨੂੰ ਪੈਸੇ ਦਾ ਲਾਲਚ ਹੁੰਦਾ। ਇਹ ਥੋੜਾ ਜਿਹਾ ਜਾਣਨਾ ਚਾਹੁੰਦੇ, ਕਿਉਂਕਿ ਇੱਕ ਇਹਦੇ ਨਾਲ ਮੈਸੇਜ ਲੋਕਾਂ ਵਿੱਚ ਇਹ ਵੀ ਜਾ ਰਿਹਾ ਕਿ 2 crore ਰੁਪਈਆ ਖਰਚ ਕਰਕੇ ਜਿਹੜਾ ਸਰਪੰਚ ਬਣ ਰਿਹਾ, ਉਹ ਫਿਰ ਪੂਰੇ ਵੀ ਕਰੂ।
ਵੇਖੋ ਜੀ, ਇਹ ਤੇ ਹੁਣ ਪਿੰਡ ਵਾਲਿਆਂ ਨੇ ਪਹਿਲਾਂ ਉਹਨਾਂ ਆਖਿਆ ਵੀ ਲੈ ਹੀ ਓਨੇ ਲਓ, ਇੰਨਾ ਜਿਹੜਾ ਪਿੰਡ ਦਾ ਵਿਕਾਸ, 2 ਕਰੋੜ ਰੁਪਈਆ ਬਹੁਤ ਜ਼ਿਆਦਾ ਹੁੰਦਾ। 5 ਸਾਲ 'ਚ ਕੋਈ ਅੱਜ ਤੱਕ ਪਿੰਡ ਨਹੀਂ ਜਿੱਥੇ 2 ਕਰੋੜ ਲੱਗਾ ਹੋਏਗਾ। ਛੱਪੜ ਬਣੇ ਅਧੂਰੇ ਹੀ ਰਹਿ ਗਏ ਆ, ਟੋਏ ਪੁੱਟੇ ਆ, ਇੱਥੇ ਆਹ ਬਣਨਾ ਉਹ ਬਣਨਾ, ਕੋਈ ਚੀਜ਼ ਅੱਜ ਤੱਕ ਕਵਰ ਨਹੀਂ ਹੋਈ। ਇਹਦੇ 'ਚ ਜੋ ਕੁਝ ਬਣਿਆ, ਪੰਚਾਇਤ ਘਰ, ਜੰਜ ਘਰ ਜਾਂ ਸ਼ਮਸ਼ਾਨ ਘਾਟ ਬਣੇ ਨੂੰ ਪਹਿਲੇ ਨੇ, ਹੁਣ ਤਾਂ ਕੋਈ ਨਵੇਂ ਬਣ ਨਹੀਂ ਗਏ, ਨਾ ਕੋਈ ਨਵਾਂ ਨਿਕਾਸ ਹੋਇਆ, ਨਾ ਕੋਈ ਅੱਜ ਤੋਂ ਪਾਣੀ ਦਾ ਮੁੱਦਾ 13 ਸਾਲ 15 ਪਹਿਲਾਂ ਹੀ ਉਹੀ ਹੋਣਿਆ। ਅੱਜ ਤੱਕ ਸਰਪੰਚ ਸਰਬਸੰਮਤੀ ਨਾਲ ਚਾਹੇ ਉੱਤੋਂ ਬਣ ਕੇ ਆਉਂਦੇ ਜਿੱਦਾਂ ਵੀ, ਉਹ ਉਦਾਂ ਹੀ ਫਿਰ ਸਾਰਾ ਕੁਝ ਜਾਂਦਾ ਰਿਹਾ।
ਇਹ ਬੋਲੀ ਦਾ ਜਿਹੜਾ ਪ੍ਰੋਸੀਜਰ ਕਿੱਦਾਂ ਫੋਲੋ ਕੀਤਾ ਗਿਆ? ਕੀ ਉਹਦੇ 'ਚ ਪੂਰੇ ਪਿੰਡ ਨੂੰ ਪਹਿਲਾਂ ਜਾਣਕਾਰੀ ਦਿੱਤੀ ਸੀ ਕਿ ਜਾਂ ਕੋਈ ਆਪਸ 'ਚ ਹੀ ਦੋ ਤਿੰਨ ਧਿਰਾਂ ਨੇ ਬੈਠ ਕੇ ਸਾਰਾ ਫੈਸਲਾ?
ਨਹੀਂ ਜੀ, ਇਹ ਤੇ ਪਿੰਡ 'ਚ ਹੀ ਪਿੰਡ ਵਾਲੇ ਹੀ ਜਾਣ ਸਕਦੇ ਵੀ ਆਵਾਜ਼ ਕਿਉਂ ਦਿੱਤੀ ਪਹਿਲਾਂ। ਠੀਕ ਹੈ ਜੀ, ਉਹਨੂੰ ਫਿਰ ਆਵਾਜ਼ ਦੇਣ ਦੇ ਫਿਰ ਸ਼ੌਂਕ ਤੇ ਹੁੰਦਾ ਹੀ ਹਰ ਇੱਕ ਨੂੰ ਵੀ ਮੈਂ ਵੀ ਆਪਣੇ ਪਿੰਡ ਵਾਸਤੇ ਮੈਨੂੰ ਟਾਈਮ ਮਿਲਿਆ, ਮੈਂ ਕੁਝ ਕਰ ਖਾਲਾਂ। ਇਸ ਕਰਕੇ ਕੱਲ ਦੋ ਤਿੰਨ ਬੋਲੀਆਂ ਜਿਹੜੀਆਂ ਗੁਰਦੁਆਰਾ ਸਾਹਿਬ ਪਹਿਲਾਂ ਵੀ ਕਲਿੱਪਾਂ ਇੱਕ ਦੋ ਪੈ ਚੁੱਕੀਆਂ ਸੀ ਕਿਸੇ ਦੀਆਂ, ਉਹਦੇ ਤੋਂ ਬਾਅਦ ਇਹ ਫਿਰ ਬੋਲੀ ਦਾ ਜਿਹੜਾ ਰੁਝਾਨ ਸੀ ਇਹ ਬਾਅਦ ਚ 10 ਵਜੇ ਤੋਂ ਬਾਅਦ ਜ਼ਿਆਦਾ ਭਖ ਗਿਆ। ਪਹਿਲਾਂ ਦੋ ਤਿੰਨ ਬੋਲੀਆਂ 51, 50 ਲੱਖ ਤੋਂ ਸ਼ੁਰੂ ਹੋਈ, 51, ਫਿਰ 60, ਫਿਰ 65। ਉਹ ਤੋਂ ਬਾਅਦ ਫਿਰ ਗੁਰਦੁਆਰਾ ਸਾਹਿਬ ਵੀ ਪਾਠੀ ਸਿੰਘ ਨੇ ਆਵਾਜ਼ ਦੇ ਕੇ ਪਿੰਡ ਵਾਲਿਆਂ ਦੇ ਹਿਸਾਬ ਨਾਲ ਜੋ ਇਹਨਾਂ ਕੁਝ ਕੀਤਾ, ਕਿਉਂ ਕੀਤੀ ਗੱਲ, ਇਹਦੇ ਤੇ ਪਿੰਡ ਵਾਲੇ ਹੀ ਜਾਣਦੇ ਆ।
ਤੇ ਜਿਹੜੀ ਕੱਲ ਵਾਲੀ ਬੋਲੀ ਆ, ਕੀ ਉਹ ਹੁਣ ਆਖਰੀ ਜੋ ਵੀ ਫੈਸਲਾ, ਕਿਉਂਕਿ ਇਹ ਵੀ ਗੱਲ ਕਹੀ ਜਾ ਰਹੀ ਸੀ ਕਿ ਤੁਹਾਡੇ ਵੱਲੋਂ ਅੱਜ ਦਾ ਵੀ ਸਮਾਂ ਦਿੱਤਾ ਗਿਆ ਸੀ ਕਿ ਇਹਨੂੰ ਜੇ ਕੋਈ ਵਧਾਉਣਾ ਚਾਹੁੰਦਾ ਤਾਂ ਵਧਾ।
ਫਿਰ ਵੀ ਵੇਖੋ ਜੀ, ਅਸੀਂ ਇਹ ਆਂਦੇ ਵੀ ਕੋਈ ਇਹ ਨਾ ਆਖੇ ਵੀ ਓਹਲੇ ਕੰਮ ਹੋ ਗਿਆ, ਅਸੀਂ ਕਾਗਜ਼ ਭਰਨ ਗਏ ਸੀ, ਅਸੀਂ ਉੱਥੇ ਗਏ ਸੀ। ਕਈ ਰੁਝੇਵੇਂ ਘਰਾਂ 'ਚ ਹੁੰਦੇ, ਕੋਈ ਬੰਦਾ ਸੋਚਦਾ ਜੀ ਮੈਨੂੰ ਟਾਈਮ ਹੀ ਨਹੀਂ ਮਿਲਿਆ, ਮੈਂ ਵੀ ਮੌਕਾ ਸਾਂਭਣਾ ਸੀ ਜਾਂ ਮੌਕਾ ਵੇਖਣਾ ਚਾਹੀਦਾ ਹਰੇਕ ਨੂੰ। ਉਹਦਾ ਕਰਕੇ ਅੱਜ 9 ਵਜੇ ਤੱਕ ਟਾਈਮ ਸੀ। ਹੁਣ ਗਾਂਹ ਪਿੰਡ ਕੀ ਕਰਦਾ, ਕਿਹੜਾ ਨਵਾਂ ਸਟੈਪ ਆਉਂਦੇ ਆ, ਕੀ ਕਰਦੇ, ਉਹ ਪਿੰਡ ਤੇ ਆ। ਬਾਕੀ ਜਿਹੜਾ ਬੋਲੀ ਦਾ ਟਾਈਮ ਉਹ 9 ਵਜੇ ਤੱਕ ਵੀ ਕੋਈ ਵੀ ਚਾਹਵਾਨ ਹੋਏ ਤੇ ਬੋਲੀ ਦੇ ਸਕਦਾ ਆ।
ਪਰ ਲੋਕਾਂ ਨੂੰ ਇਹ ਕਿੱਦਾਂ ਯਕੀਨ ਹੋਊਗਾ ਕਿ 2 ਕਰੋੜ ਰੁਪਈਆ ਸਾਡੇ ਪਿੰਡ ਤੇ ਹੀ ਲੱਗਣਾ? ਉਹਨਾਂ ਦਾ ਕਹਿਣਾ ਕਿ ਅੱਜ ਚੋਣਾਂ ਲੰਘ ਜਾਂਦੀਆਂ, ਮੁੜ ਕੇ ਮੁੱਕਰ ਗਏ ਤੇ ਫਿਰ ਕਿੱਥੇ ਜਾਣਗੇ?
ਵੇਖੋ ਜੀ, ਇਹ ਕੱਲ ਚੈੱਕ ਬੁੱਕਾਂ ਜਿਹੜੀਆਂ ਦੂਸਰੀ ਅਲੌਸਮੈਂਟ ਤੇ ਹੀ ਇਹਨਾਂ ਮੰਗ ਲਈਆਂ ਸੀ ਵੀ ਜਿਹੜੀ ਚੈੱਕ ਬੁੱਕ ਰਾਹੀਂ ਬੋਲੀ ਹੋਏਗੀ, ਚੈੱਕ ਬੁੱਕ ਇੱਥੇ ਲੈ ਕੇ ਆਓ, ਉਹਦੀ ਹੀ ਬੋਲੀ ਬੰਦਾ ਦੇ ਸਕਦਾ ਜਿਹੜਾ ਚੈੱਕ ਇੱਥੇ ਚੈੱਕ ਬੁੱਕ ਲੈ ਕੇ ਆਏਗਾ ਤੇ ਆਪ ਦੇ ਉਸੇ ਟਾਈਮ ਹੀ ਉਹਦੇ ਪੈਸੇ ਖਾਤੇ ਚੋਂ। ਆਪਾਂ ਕੁਛ ਕਰਦੇ ਆ ਜਾਂ ਕੋਈ ਕਮੇਟੀ ਬਣਦੀ ਜਾਂ ਕਿਹਦੇ ਰਾਹੀਂ ਲਾਉਂਦੇ, ਉਹ ਤੇ ਪਿੰਡ ਹੀ ਜਾਣਦਾ ਕੀ ਕਰਦਾ।
ਜੇਕਰ ਕੋਈ ਜਾ ਕੇ ਕਾਗਜ਼ ਦਾਖਲ ਕਰਦਾ, ਕਿਉਂਕਿ ਹਲੇ ਸਮਾਂ ਪਿਆ ਹੈ, ਤਾਂ ਉਹ ਜੇਕਰ ਚੋਣ ਪ੍ਰਕਿਰਿਆ ਦੇ ਵਿੱਚ ਲੋਕ ਵਿਸ਼ਵਾਸ ਜਤਾਉਂਦੇ ਨੇ, ਫਿਰ ਤੁਸੀਂ ਕੀ ਕਰੋਗੇ?
ਵੇਖੋ ਜੀ, ਵਿਸ਼ਵਾਸ ਤੇ ਜਤਾਉਂਦੇ, ਸ਼ੁਰੂ ਤੋਂ ਜਤਾਉਂਦੇ ਆਏ, ਉਹ ਤੇ ਹਰ ਇੱਕ ਨੇ ਕਰਨਾ ਹੀ ਆ ਆਪਣਾ ਜੋ ਬਣਿਆ ਅੱਜ ਤੱਕ। ਪਰ ਇਹ ਆ ਵੀ ਇਹ ਪਿੰਡ ਵਾਲਿਆਂ ਦੀ ਤੇ ਕੱਲ ਦੀ ਲਾਈਵ 'ਚ ਤੁਹਾਂ ਦੇਖਿਆ ਵੀ ਉਹਨਾਂ ਆਖਿਆ ਆਪਾਂ ਵਿਰੋਧ ਕਰਾਂਗੇ। ਜਿੱਦਾਂ ਪਹਿਲੇ ਸਰਪੰਚ ਨੂੰ ਕੋਈ ਸਰਪੰਚ ਨਹੀਂ ਮੰਨਦੇ, ਜਦੋਂ ਕੰਮ ਹੀ ਨਹੀਂ ਕਿਸੇ ਨੇ ਕਰਨਾ, ਕਿਸੇ ਨੇ ਸਰਪੰਚ ਨੇ ਇੱਕ ਘਰੇਲੂ ਬੰਦੇ ਨੂੰ ਮੋਹਰ ਨਹੀਂ ਲਾ ਕੇ ਦੇਣੀ, ਤੂੰ ਮੈਨੂੰ ਵੋਟਾਂ ਨਹੀਂ ਪਾਈਆਂ, ਮੇਰੇ ਨਾਲ ਨਹੀਂ ਆਇਆ। ਇਹਦੇ 'ਚ ਇਹ ਕਹਿਣਾ ਤੇ ਨਹੀਂ, ਉਹ ਕੁਝ ਵੀ ਕਰਾ ਸਕਦੇ ਆ।
ਇਹ ਪਿੰਡ ਦਾ ਹੀ ਹੁਕਮ ਹੋਇਆ ਤੇ ਪਿੰਡ ਦੇ ਹੀ ਸਹਿਮਤੀ ਨਾਲ ਸਾਰਾ ਕੁਝ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਹਾਡੇ ਪਿਤਾ ਵੀ ਸਰਪੰਚ ਰਹਿ ਚੁੱਕੇ ਨੇ ਪਿੰਡ ਦੇ, ਉਸ ਵੇਲੇ ਜਦੋਂ ਉਹ ਸਰਪੰਚ ਸੀ ਉਦੋਂ ਵਿਕਾਸ ਉਹਨਾਂ ਨੇ ਕਰਵਾਇਆ? ਕਿਉਂਕਿ ਜੇਕਰ ਉਹ ਚੋਣ, ਨਾਲੇ ਵੀ ਮੈਂ ਜਾਣਨਾ ਚਾਹੁੰਦਾ ਕਿ ਉਹ ਚੋਣ ਪ੍ਰਕਿਰਿਆ ਦੇ ਜ਼ਰੀਏ ਬਣੇ ਸੀ ਜਾਂ ਸਰਬਸੰਮਤੀ ਜਾਂ ਉਹ ਵੀ ਇਦਾਂ ਕੋਈ ਬੋਲੀ ਲਗਾਈ ਗਈ?
ਹਾਂਜੀ, ਚੋਣਾਂ ਹੋਈਆਂ ਸੀ ਜੀ, ਚੋਣਾਂ ਹੋਈਆਂ ਸੀ, ਪਿੰਡ 'ਚ ਚੋਣ ਹੋਈ ਸੀ। ਉਹਦੇ 'ਚ ਸਿਰਫ ਇਹ ਵੀ ਕੋਰਮ ਨਹੀਂ ਪੂਰਾ ਹੋਇਆ, ਇਸ ਕਰਕੇ ਪ੍ਰਬੰਧਕ ਲਾਉਣਾ ਪਿਆ। ਕੁਛ ਟਾਈਮ ਜ਼ਿਆਦਾ ਖਾਲੀ ਵਿੱਚ ਲੰਘ ਗਿਆ, ਜਿਹਦੇ ਵਿੱਚ ਕੋਈ ਨਹੀਂ ਹੋਇਆ। ਫਿਰ ਕਮੇਟੀ ਜੇ ਬੋਲੀਆਂ ਵੀ ਹੁੰਦੀਆਂ ਸੀ, ਉਹ ਵੀ ਉੱਥੇ DDPO ਸਾਹਿਬ ਜਾਂ ਆਪਣੇ BDO ਸਾਹਿਬ ਦੇ ਰਾਹੀਂ ਹੁੰਦੀਆਂ ਰਹੀਆਂ। ਉਹ ਪੰਚਾਇਤ ਦਾ ਪੈਸਾ ਜਿਹੜਾ ਬਲਾਕ 'ਚ ਜ਼ਿਆਦਾ ਖਰਚ ਕਰਦੇ ਰਹੇ, ਕੋਈ ਨਹੀਂ ਬਚਤ ਨਹੀਂ ਉਸ ਸਮੇਂ ਕੋਈ ਇੰਨਾ ਵਧੀਆ ਜਿੰਨਾ।
ਅਸੀਂ ਮਤਲਬ ਪਹਿਲਾਂ ਕਦੀ ਇਹ ਇਦਾਂ ਦਾ ਸੁਣਿਆ ਨਹੀਂ, ਪਰ ਤੁਹਾਨੂੰ ਲੱਗਦਾ ਕਿ ਇਸ ਪ੍ਰਕਿਰਿਆ ਨੂੰ ਸਰਕਾਰੀ ਮਾਨਤਾ ਜਿਹੜੀ ਉਹ ਮਿਲੂਗੀ ਕਿ ਜਿਹੜੇ ਪਿੰਡ ਵਾਲੇ ਲੋਕ ਨੇ ਉਹ ਇਸ ਤਰੀਕੇ ਦੇ ਨਾਲ ਪੈਸਾ ਲੈ ਕੇ ਸਰਪੰਚ ਚੁਣ?
ਵੇਖੋ, ਇਹਦੇ 'ਚ ਇਹ ਆ ਵੀ ਬੋਲੀਆਂ ਹੁੰਦੀਆਂ ਸੀ ਪਿੰਡ ਦੀਆਂ ਥੋੜ੍ਹੀਆਂ ਬਹੁਤੀਆਂ, ਬਾਕੀ ਇਹ ਇੱਕ ਵੱਖਰੀ ਚੀਜ਼, ਇਹ ਪਿੰਡ ਵਾਲਿਆਂ ਵੱਲੋਂ ਆ, ਇਹ ਕੋਈ ਆਮ ਨਹੀਂ ਆ। ਹੁਣ ਭਗਵੰਤ ਮਾਨ ਸਾਹਿਬ ਦੇ ਪਿੰਡ ਵੀ ਕੀ ਰੌਲਾ।
ਬੋਲੀ ਤੁਸੀਂ ਨਹੀਂ ਰੱਖੀ, ਪਿੰਡ ਵਾਲਿਆਂ ਨੇ?
ਪਿੰਡ ਵਾਲਿਆਂ ਰੱਖੀ, ਇਹ ਕੋਈ ਆਮ ਨਹੀਂ ਆ। ਆਪਣੇ CM ਸਾਹਿਬ ਦੇ ਵੀ ਰੌਲਾ ਪਿਆ ਹੀ ਰਿਹਾ ਪਿੰਡ 'ਚ, ਸਰਬਸੰਮਤੀ ਤੇ ਉੱਥੇ ਵੀ ਨਹੀਂ ਹੋ ਸਕਦੀ, ਕਿਉਂਕਿ ਤੁਸੀਂ ਵੇਖ ਹੀ ਰਹੇ ਜੇ ਰਾਤੀ ਕੀ ਹੋਣ ਡਿਆ, ਇੱਥੇ ਵੀ ਲਾਈਵ 'ਚ ਬੋਲੀ ਹੋਈ ਆ। ਬਾਕੀ ਇਹ ਆ ਵੀ ਇਹ ਆ ਪਿੰਡ ਵਾਲਿਆਂ ਦਾ, ਪਿੰਡ ਕੁਝ ਵੀ ਜਾ ਕਿਉਂ ਜਿਹੜੀ ਚੁਣਨ ਹੋਣੀ ਉਹ ਪਿੰਡ ਨੇ ਹੀ ਕਰਨੀ ਆ। ਉਹਨਾਂ ਕੱਲ੍ਹ ਵੀ ਆਖਿਆ ਵੀ ਆਪਾਂ ਵਿਰੋਧ ਕਰਾਂਗੇ ਜੇ ਕੋਈ ਉੱਤੋਂ ਸਿੱਧਾ ਬਣ ਕੇ ਆਉਂਦਾ ਆ, ਜਾਂ ਫਿਰ ਸਾਰਿਆਂ ਦੇ ਹੀ ਕਾਗਜ਼ ਦਾਖਲ ਹੋਣ ਤੇ ਸਾਰੇ ਆਪੋ ਆਪਣੇ ਜ਼ੋਰ ਲਾਉਣ ਤੇ ਬਣ ਸਕਣ।
ਤੁਸੀਂ ਇੱਕ ਆਪਸ਼ਨ ਰੱਖੀ ਹੈ ਕਿ ਕੋਈ ਬੋਲੀ ਵਧਾ ਸਕਦਾ, ਤੇ ਤੁਸੀਂ ਮਤਲਬ ਉਹਦੇ 'ਚ ਵੀ ਡਟੇ ਰਹਿਣ ਦੇ ਲਈ ਤਿਆਰ ਹੋ ਜੇਕਰ ਕੋਈ ਬੋਲੀ ਵੱਧ?
ਹਾਂਜੀ, ਅੱਜ 9 ਵਜੇ ਤੱਕ ਟਾਈਮ ਹੀ, ਕਿਉਂਕਿ 3 ਦਿਨ ਦੇ ਅੱਗੇ ਹੀ ਸਾਨੂੰ ਇਸ ਟਾਈਮ 'ਚ ਲਾਏ, ਇਸ ਗੇਟ 'ਚੋਂ ਲੰਘਦਿਆਂ ਉਹ ਚੱਲੇ ਆ, ਤੇ ਫਿਰ ਹਰ ਇੱਕ ਚੀਜ਼ ਦਾ ਕੋਈ ਟਾਈਮ ਵੀ ਹੁੰਦਾ, ਇਹ ਤੇ ਨਹੀਂ ਵੀ ਸਦਾਬਹਾਰ ਹੁਣ ਇਹਨੂੰ ਹੀ ਇਸ ਕੰਮ ਤੇ ਦੁਨੀਆ ਲੱਗੀ ਰਹੇ। ਆਖਰ ਪਿੰਡ ਹੈ, ਪਿੰਡ ਆ, ਲੋਕਾਂ ਦੇ ਕਾਰੋਬਾਰ ਹੁੰਦੇ ਆ। ਬਾਕੀ ਇਹ ਪਿੰਡ ਗਏ ਆ, ਸਾਰਿਆਂ ਸੁਣਿਆ, ਕੱਲ੍ਹ ਦਾ ਲਾਈਵ ਆ ਹੀ ਰਿਹਾ ਜੋ ਪਿੰਡ ਨੇ ਕਿਹਾ, ਪਿੰਡ ਦੇ ਸਾਹਮਣੇ ਇਹ ਕੋਈ ਓਹਲੇ ਤੇ ਹੈ ਨਹੀਂਗਾ।
ਬਿਲਕੁਲ, ਪਰ ਪਿੰਡ ਵਾਲਿਆਂ ਦੇ ਦਿਮਾਗ ਦੇ ਵਿੱਚ ਇੱਕ ਜ਼ਰੂਰ ਇਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਇੱਕ ਸਵਾਲ ਹੈ ਕਿ 2 crore ਰੁਪਈਆ ਅੱਜ ਭਾਵੇਂ ਚੈੱਕ ਦੇ ਦਿੱਤਾ ਜਾ ਰਿਹਾ, ਪਰ ਕੀ ਉਹ 2 crore ਪਿੰਡ ਤੇ ਲੱਗੇਗਾ ਜਾਂ ਨਹੀਂ? ਤਾਂ ਆਤਮਾ ਸਿੰਘ ਹੋਰਾਂ ਦਾ ਇਹ ਵੀ ਦਾਅਵਾ ਹੈ ਕਿ ਉਹ ਪੈਸਾ ਜੋ ਹੈ ਉਹ ਪਿੰਡ ਦੇ ਵਿਕਾਸ ਦੇ ਲਈ ਖਰਚ ਕੀਤਾ ਜਾਏਗਾ, ਕਿਉਂਕਿ ਪਿੰਡ ਬਹੁਤ ਵੱਡਾ ਹੈ ਔਰ ਜਿਹੜੇ ਪਿੰਡ ਦੀ ਪੰਚਾਇਤ ਹੈ ਉਸ ਦੀ ਜੇਕਰ
ਬਿਲਕੁਲ ਰਾਜੀਵ, ਦੇਖੋ ਬਹੁਤ ਸਾਰੇ ਸਵਾਲ ਰਾਜੀਵ, ਬਹੁਤ ਸਾਰੇ ਸਵਾਲ ਲੋਕਾਂ ਦੇ ਦਿਲਾਂ ਦੇ ਵਿੱਚ ਵੀ ਨੇ। ਸਵਾਲ ਇਹ ਨੇ ਕਿ ਜੇਕਰ ਆਤਮਾ ਸਿੰਘ ਹੋਰਾਂ ਦੀ ਗੱਲ ਕੀਤੀ ਜਾਵੇ ਤਾਂ ਖੁਦ ਹੀ ਜ਼ੁਬਾਨ ਤੋਂ ਕਹਿ ਰਹੇ ਨੇ ਕਿ 2 crore ਕੋਈ ਛੋਟੀ ਰਕਮ ਨਹੀਂ ਹੁੰਦੀ। ਦੇਖੋ, ਤੁਸੀਂ ਉਹਨਾਂ ਦੇ ਪਿੰਡ ਦੇ ਵਿੱਚ ਮੌਜੂਦ ਹੋ, ਹਾਲਾਂਕਿ ਤੁਸੀਂ ਇਸ ਵੇਲੇ ਸ਼ਾਇਦ ਜੋ ਅੰਦਾਜ਼ਾ ਲੱਗ ਰਿਹਾ ਪੰਚਾਇਤ ਘਰ 'ਚ ਮੌਜੂਦ ਹੋ। ਤੁਸੀਂ ਘਰ ਇਹਨਾਂ ਦੇ ਜਾ ਸਕਦੇ ਹੋ ਜਾਂ ਘਰ ਕਿੰਨਾ ਕੁ ਨੇੜੇ ਹੈ, ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਰਹਿਣਾ ਸਹਿਣਾ ਹੈ ਔਰ ਕਿੰਨੀ ਕੁ ਜ਼ਮੀਨ ਜਾਇਦਾਦ ਹੈ ਇਹਨਾਂ ਦੇ ਕੋਲ, ਜਿਸ ਬਿਹਾਫ ਤੇ ਇਹ ਹੋਰ ਦਾਅਵਾ ਕਰ ਰਹੇ ਨੇ ਕਿ ਜੇਕਰ 2 crore ਤੋਂ ਉੱਤੇ ਵੀ ਬੋਲੀ ਜਾਂਦੀ ਹੈ ਉਹ ਵੀ ਇਹ ਦੇਣ ਨੂੰ ਤਿਆਰ ਨੇ। ਇਹ ਬਹੁਤ ਵੱਡਾ ਸਵਾਲ ਔਰ ਸਭ ਇਹ ਜਾਣਨਾ ਚਾਹੁੰਦੇ ਨੇ। ਰਾਜੀਵ।
ਨਹੀਂ, ਦੇਖੋ ਗੁਰਜੋਤ, ਮੈਂ ਇਸ ਵੇਲੇ ਉਹਨਾਂ ਦੇ ਘਰ ਦੇ ਹੀ ਅੰਦਰ ਮੌਜੂਦ ਹਾਂ ਔਰ ਇਹ ਉਹਨਾਂ ਦਾ ਇੱਥੇ ਜਿਹੜਾ ਇੱਕ ਜੋ ਕਾਰੋਬਾਰ ਹੈ ਖੇਤੀਬਾੜੀ ਦੇ ਨਾਲ ਜੁੜਿਆ ਹੋਇਆ, ਉਸੇ ਦਫ਼ਤਰ ਦੇ ਵਿੱਚ ਹੀ ਮੌਜੂਦ ਹਾਂ। ਤਾਂ ਇਸੇ ਕਰਕੇ ਹਰ ਕੋਈ ਇਹ ਸਵਾਲ ਜ਼ਰੂਰ ਉਸਦੇ ਦਿਮਾਗ ਦੇ ਵਿੱਚ ਆਉਂਦਾ ਕਿ ਜਿਹੜਾ ਸ਼ਖਸ 2 crore ਰੁਪਈਆ ਦੇਣ ਦੀ ਗੱਲ ਕਰ ਰਿਹਾ ਤਾਂ ਉਸਦੇ ਕੋਲ ਚਾਰ ਪੈਸੇ ਜ਼ਰੂਰ ਹੋਣਗੇ, ਸਰਮਾਏਦਾਰ ਹੋਏਗਾ, ਕਿਉਂਕਿ ਆਮ ਬੰਦਾ ਇੰਨੀ ਵੱਡੀ ਅਮਾਉਂਟ ਜੋ ਹੈ ਉਹ ਨਹੀਂ ਦੇ ਸਕਦਾ। ਔਰ ਇਸ ਤਰੀਕੇ ਦੇ ਨਾਲ ਓਪਨਲੀ ਕੈਮਰੇ ਦੇ ਉੱਤੇ ਗੱਲ ਕਹਿਣਾ ਤਾਂ ਇੱਕ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਔਰ ਉਹਨਾਂ ਦਾ ਕਹਿਣਾ ਕਿ ਮੈਂ ਇੱਕ ਨੰਬਰ ਦੇ ਵਿੱਚ ਜਿਹੜਾ ਚੈੱਕ ਹੈ ਉਹ ਕੱਟ ਕੇ ਤਿਆਰ ਰੱਖਿਆ। ਅਸੀਂ ਇਹ ਉਹਨਾਂ ਦਾ ਘਰ ਤੁਸੀਂ ਦੇਖ ਸਕਦੇ, ਹਰਦੋ ਰਵਾਲ ਜਿਹੜਾ ਪਿੰਡ ਹੈ ਉੱਥੇ ਹੀ ਇਹਨਾਂ ਦਾ ਘਰ ਹੈ। ਔਰ ਜੇਕਰ ਮੈਂ ਸਿਆਸਤ ਦੀ ਗੱਲ ਕਰਾਂ ਤਾਂ ਉਹਨਾਂ ਦੇ ਪਿਤਾ ਪਹਿਲਾਂ ਸਰਪੰਚ ਬਣਦੇ ਰਹੇ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਜੋ ਹੈ ਕਰ ਸਕਦੇ ਹਾਂ। ਤਾਂ ਕਿਉਂਕਿ ਸਿਆਸੀ ਪਾਰਟੀਆਂ ਜਦੋਂ ਉਮੀਦਵਾਰ ਆਪਣੇ ਉਤਾਰਦੀਆਂ ਨੇ, ਚੋਣ ਪ੍ਰਚਾਰ ਹੁੰਦਾ ਹੈ ਬਹੁਤ ਸਾਰਾ, ਪਰ ਸਰਕਾਰ ਨੇ ਜਿਹੜਾ ਇਸ ਵਾਰੀ ਖਰਚਾ ਤੈਅ ਕੀਤਾ ਉਹ ਮਹਿਜ਼ 40,000 ਰੁਪਈਆ ਕੀਤਾ, ਕਿਉਂਕਿ ਇੱਕ ਤੁਸੀਂ ਸ਼ਾਇਦ ਮੁੱਖ ਮੰਤਰੀ ਦੀ ਸਪੀਚ ਵੀ ਸੁਣੀ ਹੋਵੇ, ਉਹਨਾਂ ਦਾ ਕਹਿਣਾ ਸੀ ਕਿ ਕਈ ਜਿਹੜੇ ਸਰਪੰਚ ਇਹ ਸੋਚਦੇ ਕਿ ਅਸੀਂ ਲੱਖਾਂ ਰੁਪਈਆ ਲਾ ਕੇ ਸਰਪੰਚ ਤੇ ਬਣ ਜਾਂਗੇ, ਪਰ ਉਹ ਕਹਿੰਦੇ ਮੈਂ ਪੈਸਾ ਨਹੀਂ ਕੋਈ ਬਣਾਉਣ ਦੇਣਾ ਸਰਕਾਰੀ ਖਾਤੇ ਚੋਂ। ਤੁਸੀਂ ਵੀ ਸਰਪੰਚ ਰਹੇ ਹੋ, ਤੁਸੀਂ ਆਪਣੇ ਪੁੱਤਰ ਦੀ ਇਹ ਜਿਹੜਾ ਪੂਰੀ ਪ੍ਰਕਿਰਿਆ ਇਹਨੂੰ ਕਿੱਦਾਂ ਦੇਖ ਰਹੇ ਹੋ? ਤੁਹਾਨੂੰ ਲੱਗਦਾ ਕਿ ਇਹ ਪ੍ਰੋਸੀਜਰ ਸਹੀ ਹੈ?
ਦੇਖੋ, ਜਦੋਂ ਪਿੰਡ 'ਚ ਕੰਮ ਨਾ ਹੁੰਦਾ ਹੋਵੇ ਉਦੋਂ ਫਿਰ ਜੋ ਪਿੰਡ ਕਹੇ ਉਹ ਸੁਣਨਾ ਚਾਹੀਦਾ, ਮੰਨਣਾ ਚਾਹੀਦਾ। ਅਸੀਂ ਚਿਰਾਂ ਤੋਂ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਹਿੱਸਾ ਲੈਂਦੇ ਹਾਂ। ਇੱਕ ਵਾਰ ਇਲੈਕਸ਼ਨ ਹੋਈ, ਆਪਾਂ ਹਾਰ ਗਏ। ਦੂਜੀ ਵਾਰ ਇਲੈਕਸ਼ਨ ਹੋਈ, ਆਪਾਂ ਜਿੱਤ ਗਏ, ਵੋਟਿੰਗ ਹੋਈ ਉੱਥੇ। ਇਲੈਕਸ਼ਨ ਹੋ ਕੇ ਇੱਕ ਸਾਡਾ ਮੈਂਬਰ ਘਟ ਗਿਆ। ਚਲੋ ਅਸੀਂ ਇੱਧਰੋਂ ਉੱਧਰੋਂ ਕਰਕੇ ਪਿੰਡ ਦਾ ਵਿਕਾਸ ਮੂੰਹੋਂ ਬੋਲਦਾ, ਸਾਡੇ ਹੱਥਾਂ ਦਾ ਕੀਤਾ ਮੂੰਹੋਂ ਬੋਲਦਾ। ਲੱਗੇ ਜਨਰੇਟਰ, ਟੂਟੀਆਂ ਲੱਗੀਆਂ, ਸ਼ਮਸ਼ਾਨ ਘਾਟ ਵਧੀਆ ਬਣੇ, ਜੋ ਬਣਾਇਆ ਉਹ ਲੈ ਕੇ ਜਨਰੇਟਰ ਵੀ ਵਿਕ ਗਏ ਮੜੀਆਂ ਚੋਂ, ਸ਼ਮਸ਼ਾਨ ਘਾਟ ਚੋਂ। ਇਹਦੋਂ ਅੱਗੇ ਹਲਾ ਹਲਾ ਹੀ ਹੁੰਦੀ ਆ। ਉਸ ਪਿੰਡ ਇੱਧਰ ਆ ਗਿਆ 60 ਲੱਖ ਗ੍ਰਾਂਟ ਆ ਗਈ, ਉੱਧਰ ਆ ਗਈ, ਛੱਪੜ 'ਚ ਟੱਪ ਮਾਰਦੇ ਟੋਏ 'ਚ ਪੈਸੇ ਮੁੱਕ ਗਏ। ਇਹ ਹੁਣ ਸਾਡੇ ਪਿੰਡ ਦੀ ਇਹ ਵੀ ਜਿਹੜਾ ਬੰਦਾ ਜਿੰਨੀ ਕੁ ਸਾਡੀ ਪ੍ਰੋਪਰਟੀ ਬਣਨੀ ਆ ਨਾ, ਉਹ ਪਹਿਲਾਂ ਜਮ੍ਹਾਂ ਕਰਾਏ, ਭਾਵੇਂ ਉਹ ਪੈਲੀ ਗਹਿਣੇ ਪਾਵੇ ਤੇ ਭਾਵੇਂ
ਤੁਹਾਡੀ ਆਪਣੀ ਕਿੰਨੀ ਪੈਲੀ ਔਰ ਕਾਰੋਬਾਰ ਕੀ?
ਸਾਡੇ ਕੋਲ ਜ਼ਮੀਨ ਹੈ, ਜ਼ਿਮੀਂਦਾਰਾ ਸਾਡਾ, ਕੰਬਾਈਨ ਕਮਾਉਣ ਚੱਲਦੀ ਆ, ਨਾਲ ਮਾੜੀ ਮੋਟੀ ਦਵਾਈ ਦੀ ਦੁਕਾਨ ਆ। 70-75 ਕਿੱਲੇ ਸਾਡੇ ਕੋਲ ਝੋਨਾ ਆ। ਸਾਡੇ ਕੋਲ ਜੇ ਝੋਨੇ ਪਿਛਲੇ ਦੇ ਆ, ਕੋਈ ਗਾਂਹ ਝੋਨਾ ਆ ਜਾਣਾ, ਨਾਲ ਦੀ ਨਾਲ ਹੀ ਆਖਿਆ ਵੀ ਜਿੰਨੇ ਟਰੱਕ ਮਾਲ ਦੇ ਆਉਣਗੇ, ਗ੍ਰਾਮ ਸਭਾ ਲਿਖੀ ਜਾਏ, ਲਾਗੇ ਖਲੋ ਕੇ ਸੀਮੈਂਟ ਲਵਾਈ ਜਾਏ, ਹਰ ਚੀਜ਼ ਲਿਖੀ ਜਾਓ।
ਬਾਪੂ ਜੀ, ਇੱਕ ਬੜੀ ਸਵਾਲ ਤੁਹਾਡੇ ਲਿਹਾਜ਼ ਦੇ ਨਾਲ ਚੰਗਾ ਵੀ ਹੈ, ਪਰ ਹਰ ਬੰਦਾ ਸੋਚਦਾ ਕਿ ਪੈਸਾ ਜੋੜੀਏ, ਉਹਦੇ ਨਾਲ ਕਾਰੋਬਾਰ ਵਧਾਈਏ, ਕਿਸੇ ਹੋਰ ਕਾਰੋਬਾਰ ਤੇ ਲਈਏ, ਜਿਵੇਂ ਤੁਸੀਂ ਕਿਹਾ ਕਿ 75 ਕਿੱਲੇ ਉਹਨੂੰ ਹੋਰ ਵਧਾਈਏ, ਪਰ 2 crore ਰੁਪਈਏ ਦੇ ਨਾਲ ਤੇ ਮੈਨੂੰ ਲੱਗਦਾ 2-4 ਕਿੱਲੇ ਹੋਰ ਬਣ ਸਕਦੇ।
ਇਹ ਚੀਜ਼ਾਂ ਨੇ ਸ਼ੌਕ ਦੀਆਂ। ਜੇ ਥੋੜਾ ਪਿੱਛੋਂ ਤੁਰੀਏ ਤੇ ਪਾਕਿਸਤਾਨ ਚੋਂ ਸਾਡੇ ਬਾਪ ਆਏ ਸੀ, ਉਹਨਾਂ ਨੂੰ 6-6 ਕਿੱਲੇ ਪੈਲੀ ਆਈ ਸੀ। ਸਾਡੇ ਬਾਪ ਦੇ ਪੋਤਰਿਆਂ ਨੂੰ, ਮੁੰਡਿਆਂ ਨੂੰ 300 ਕਿੱਲੇ ਦੇ ਲਾਗੇ ਪੈਲੀ ਆ, 6 ਕਿੱਲਿਆਂ ਤੋਂ ਹੀ ਆ ਨਾ। ਝੋਨੇ 'ਚ ਝੋਨਾ ਵੇਚਿਆ, ਕਣਕ ਵਿੱਚ ਝੋਨਾ ਵੇਚਿਆ, ਕੰਮ ਕਰਦੇ ਆ, ਪੂਰਾ ਕੰਮ ਕਰਕੇ ਕਮਾਉਂਦੇ ਆ ਕਿ ਸਾਡਾ ਖਾਣ ਵੱਲ ਧਿਆਨ ਨਹੀਂ। ਜੇ ਕੋਈ ਆਇਆ ਤਾਂ ਰੁਪਈਆ 10 ਲੈ ਗਿਆ, ਮੈਨੂੰ ਕੰਮ ਆ। ਅੱਜ ਤੱਕ ਬੜੇ ਸਰਪੰਚਾਂ ਦੀਆਂ ਜ਼ਮਾਨਤਾਂ ਹੋਈਆਂ, ਇਹਦੀ ਨਹੀਂ ਹੋਈ। ਇਨਕੁਆਰੀਆਂ ਵੀ ਹੋਈਆਂ, ਬੜਾ ਕੁਝ ਆ, ਵਿਰੋਧੀ ਧੜੇ ਕਰਦੇ ਨੇ ਆਣ ਕੇ, ਕੋਈ ਨਹੀਂ ਗੱਲ ਹੋਈ। ਬਣੇ ਬਣੇ ਸੰਦ ਜਿਹੜੇ ਮੂੰਹੋਂ ਬੋਲਦੇ ਨੇ ਵੀ ਇਹ ਪੰਚਾਇਤ ਘਰ ਬਣਿਆ, ਉਦੋਂ ਦੀ ਪਲੇਟ ਲੱਗੀ ਆ, ਕਾਲੋਂ ਸਾਹਿਬ ਦੇ ਵੇਲੇ ਦਾ ਸ਼ਮਸ਼ਾਨ ਘਾਟ 'ਚ ਲਗਾਇਆ, ਇਸ ਤਰ੍ਹਾਂ ਚੌਧਰੀ ਮਹੱਲੇ 'ਚ ਜੰਜ ਘਰ ਬਣਿਆ, ਗਲੀਆਂ 'ਚ ਵੀ ਆੜੀਆਂ ਪਿਆਂ ਪਿਆਂ ਚਿੱਟਾਂ ਲੱਗੀਆਂ ਨੇ। ਇਹ ਤੋਂ ਬਾਅਦ ਆ 3 ਸਰਪੰਚ ਮੇਰੇ ਤੋਂ ਮਗਰ ਲੰਘੇ ਨੇ, ਚੌਥਾ ਹੁਣ 4 ਹੀ ਲੰਘੇ ਨੇ। ਚੌਹਾਂ ਸਰਪੰਚਾਂ ਦੀ ਕੋਈ ਇੱਕ ਵੀ ਚੀਜ਼ ਵਿਖਾ ਦੇ ਵੀ ਆਹ ਫਲਾਣਾ ਲਾ ਗਿਆ ਸੀ ਇੱਟ। ਅਸੀਂ ਫ੍ਰੀ ਛੱਡ ਕੇ ਅਸੀਂ ਪਰੇ ਆ। ਗੁੱਸਾ ਇਸ ਗੱਲ ਦਾ ਆਉਂਦਾ ਵੀ ਵਿਆਜੀ ਚੁੱਕ ਕੇ, ਲਿਮਟਾਂ ਚੁੱਕ ਕੇ ਪਿੰਡ ਵਾਲਿਆਂ ਨੂੰ ਇੱਕ ਵਾਰੀ ਖੁਸ਼ ਕਰ ਦੋ, ਕਰਜ਼ਾ ਕੁਰਜ਼ਾ ਲੈ ਜਾਏਗਾ।
ਯਾਨੀ ਕਿ ਮਨਸ਼ਾ ਤੁਹਾਡੀ ਇਹੋ ਹੀ ਹੈ ਕਿ ਪਿੰਡ ਨੂੰ ਇੱਕ ਵਾਰ ਵਧੀਆ
ਖੁਸ਼ ਕਰਨਾ, ਕਰਜ਼ਾ ਚੁੱਕ ਕੇ ਕਰਨਾ। ਇਹ ਨਾ ਕਹੀਏ ਵੀ ਸਾਡੇ ਕੋਲ ਪ੍ਰਾਪਰਟੀ ਇੰਨੀ ਆ ਵੀ ਅਸੀਂ ਹੋਰ 10 ਲੱਖ ਦੇ ਸਕਦੇ ਹਾਂ, 10 ਕਰੋੜ ਦੇ ਸਕਦੇ ਹਾਂ, ਦੇ ਨਹੀਂ ਸਕਦੇ। ਦੇਣਾ ਤੇ ਕਰਜ਼ਾ ਹੀ ਚੁੱਕ ਕੇ, ਪਰ ਦੇਣਾ ਜਿਹੜਾ ਵਾਅਦਾ ਕਰਨਾ, ਚੈੱਕ ਬੁੱਕ ਚੈੱਕ ਪਹਿਲਾਂ ਦੇ ਦੇਣਾ, ਨਹੀਂ ਦੇਵਾਂਗੇ ਤੇ ਪਰਚਾ ਹੋਏਗਾ ਸਾਡੇ ਤੇ, ਸਾਈਨ ਕਰਾ ਲਿਓ।
ਬਿਲਕੁਲ, ਇਹ ਗੁਰਜੋਤ ਬੜੀ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਉਹਨਾਂ ਦਾ ਕਹਿਣਾ ਕਿ ਭਾਵੇਂ ਅਸੀਂ ਲੋਨ ਲੈ ਕੇ ਦਈਏ, ਮਨਸ਼ਾ ਸਾਡੀ ਕੋਈ ਇਹ ਨਹੀਂ ਹੈ ਕਿ ਕੋਈ ਇਹ ਕੋਈ ਅਸੀਂ ਕਹੀਏ ਵੀ ਇੱਕ ਜਿਹੜੀ ਪੰਜਾਬੀ ਦੇ ਵਿੱਚ ਕਹਿ ਦਿੰਦੇ ਵੀ ਕੋਈ ਆਕੜ ਜਾਂ ਕੋਈ ਉਹ ਵਾਲੀ ਲੜਾਈ ਨਹੀਂ ਹੈ ਜਿੱਦਾਂ ਆਮ ਤੌਰ ਤੇ ਹੁੰਦੀ ਹੈ। ਉਹਨਾਂ ਦਾ ਕਹਿਣਾ ਕਿ ਸਾਡੀ ਮਨਸ਼ਾ ਹੈ ਪਿੰਡ ਦਾ ਵਿਕਾਸ। ਇੱਕ ਵਾਰੀ ਫਿਰ ਤੋਂ ਮੈਂ ਆਤਮਾ ਸਿੰਘ ਉਹਨਾਂ ਦੇ ਨਾਲ ਗੱਲ ਕਰਦਾ। ਜਿੱਦਾਂ ਆਤਮਾ ਜੀ, ਤੁਹਾਡੇ ਪਿਤਾ ਨੇ ਕਿਹਾ ਕਿ ਅਸੀਂ ਬਹੁਤ ਮਿਹਨਤ ਕੀਤੀ, ਬਹੁਤ ਕੁਝ ਬਣਾਇਆ, ਅੱਗੇ ਤੁਹਾਨੂੰ ਵੀ ਇਹ ਹੁੰਦਾ ਹੋਊਗਾ ਕਿ ਤੁਹਾਡੇ ਬੱਚੇ ਕਾਮਯਾਬ ਹੋਣ। ਇਹ 2 crore ਰੁਪਈਆ ਲਾ ਕੇ ਬਹੁਤ ਕੁਝ ਕਾਰੋਬਾਰ ਵੀ ਵਧਾਏ ਜਾ ਸਕਦੇ ਆ, ਪੈਲੀ ਲਈ ਜਾ ਸਕਦੀ, ਪਰ ਤੁਹਾਨੂੰ ਇਹ ਕਿਉਂ ਲੱਗ ਰਿਹਾ ਕਿ ਮੈਂ ਪਿੰਡ ਵਾਸਤੇ 2 crore ਰੁਪਈਆ?
ਵੇਖੋ ਜੀ, ਆਪਣੇ ਵਾਸਤੇ ਤੇ ਸਾਰੇ ਕੋਈ ਲਾਉਂਦਾ ਆ, ਪਰ ਸ਼ੌਂਕ ਵੀ ਤੇ ਫਿਰ ਇੱਕ ਜੇ ਪਿੰਡ ਦਾ ਜਜ਼ਬਾ ਏਡਾ ਤਗੜਾ ਪਿੰਡ ਨੇ, ਬਹੁਤ ਮਹਿੰਗੇ ਸ਼ੌਂਕ ਤੇ ਵੇਖੋ, ਸ਼ੌਂਕ ਤੇ ਕੋਈ ਵੀ ਤੇ ਮਹਿੰਗਾ ਹੀ ਆ, ਸਸਤਾ ਤੇ ਕੋਈ ਹੈ ਨਹੀਂਗਾ।
ਬਹੁਤ ਮਹਿੰਗਾ ਸ਼ੌਂਕ ਪਾ ਲਿਆ।
ਹੁਣ ਕੋਈ ਵੀ ਮਿਹਨਤ ਤੇ ਕਰਨੀ ਪੈਂਦੀ ਆ।
ਨਾਲੇ ਵੀ ਕਹਿੰਦੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ।
ਸ਼ੌਂਕ ਦਾ ਕੋਈ ਮੁੱਲ ਨਹੀਂ ਇਹਦੇ 'ਚ ਤੇ ਪੱਕਾ, ਨਾਲੇ ਖੁੱਲਾ ਚੈਲੰਜ ਆ ਪਿੰਡ ਨੇ ਕੀਤਾ, ਕਿਸੇ ਨੂੰ ਵੀ ਸ਼ੌਂਕ ਹੈ ਕੋਈ ਖੁੱਲਾ।
ਪਰਿਵਾਰ ਤੁਹਾਡੇ ਇਸ ਫੈਸਲੇ ਤੋਂ ਖੁਸ਼ ਹੈ ਸਰ?
ਹਾਂਜੀ, ਪਰਿਵਾਰ ਖੁਸ਼ ਆ ਜੀ ਸਾਡਾ, ਤੇ ਨਗਰ ਵੀ ਕੱਲ ਬਹੁਤ ਖੁਸ਼ ਸੀ। ਬਾਕੀ ਉਹਨਾਂ ਨਗਰ ਵੀ ਸਾਡੇ ਨਾਲ, ਉਹਨਾਂ ਕਿਹਾ ਵੀ ਜੇ ਕੋਈ ਚਾਹਵਾਨ ਹੈਗਾ ਕੱਲ ਤੱਕ ਟਾਈਮ ਫੇਰ ਦਿੰਦੇ ਨੇ। ਅਸੀਂ ਖੁਦ ਟਾਈਮ ਦਿੱਤਾ ਵੀ ਇਹ ਨਹੀਂ ਵੀ ਫਾਈਨਲ ਕਰ ਦੋ, ਅੱਜ 9 ਵਜੇ ਤੱਕ ਟਾਈਮ ਹੀ ਕੋਈ ਨਹੀਂ ਆਇਆ। ਹੁਣ ਬਾਕੀ ਜੋ ਪਿੰਡ ਦਾ ਹੁਕਮ ਹੋਊਗਾ ਉਹਦੇ ਤੇ ਆਪਾਂ।
ਅਟਲ।
ਤਾਂ ਬਿਲਕੁਲ ਇੱਕ ਨਵੀਂ ਇਹਨਾਂ ਵੱਲੋਂ ਅਸੀਂ ਕਹਿ ਸਕਦੇ ਕਿ ਰਵਾਇਤ ਸ਼ੁਰੂ ਕੀਤੀ ਗਈ। ਹਾਲਾਂਕਿ ਜਿਹੜੇ ਬਜ਼ੁਰਗ ਨੇ ਉਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਕੁਝ ਪਿੰਡਾਂ 'ਚ ਬੋਲੀ ਲੱਗਦੀ ਰਹੀ ਹੈ, ਪਰ ਉਸ ਵੇਲੇ ਸ਼ਾਇਦ ਸੋਸ਼ਲ ਮੀਡੀਆ ਨਹੀਂ ਸੀ ਜਾਂ ਫਿਰ ਉਹਨਾਂ ਚੀਜ਼ਾਂ ਨੂੰ ਉਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਤੱਕ ਨਹੀਂ ਰੱਖਿਆ ਗਿਆ। ਤਾਂ ਮੈਂ ਇੱਕ ਵਾਰ ਹੁਣ ਪਿੰਡ ਦੀ ਤਸਵੀਰ ਦਿਖਾ ਦਿਆਂ ਕਿ ਇਹ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਦੇ ਬਿਲਕੁਲ ਨੇੜੇ ਇਹ ਪਿੰਡ ਹੈ ਔਰ ਪਿੰਡ ਦੇ ਕੋਲ ਉਹਨਾਂ ਦਾ ਕਹਿਣਾ ਕਿ 300 ਕਿੱਲੇ ਦੇ ਕਰੀਬ ਜਿਹੜੀ ਪਿੰਡ ਦੇ ਪੰਚਾਇਤ ਦੇ ਕੋਲ ਪੈਲੀ ਹੈ। ਤਾਂ ਇਹ ਜਿਹੜਾ ਆਤਮਾ ਸਿੰਘ ਹੋਰਾਂ ਦਾ ਘਰ ਹੈ, ਕੰਬਾਈਨ ਤੁਸੀਂ ਦੇਖ ਸਕਦੇ ਹੋ। ਤਾਂ ਇਹ ਉਹਨਾਂ ਦਾ ਜਿਹੜਾ ਖੇਤੀਬਾੜੀ ਦੇ ਨਾਲ ਜੁੜਿਆ ਹੋਇਆ ਪਰਿਵਾਰ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਕੋਈ ਚੌਧਰ ਦੀ ਲੜਾਈ ਨਹੀਂ ਹੈ, ਬਲਕਿ ਪਿੰਡ ਦਾ ਵਿਕਾਸ ਜਿਹੜਾ ਉਹ ਕਿਤੇ ਨਾ ਕਿਤੇ ਪਿਛੜ ਰਿਹਾ ਸੀ, ਜਿਸ ਕਰਕੇ ਉਹਨਾਂ ਨੇ ਇਹ ਵੱਡਾ ਫੈਸਲਾ ਲਿਆ। ਤਾਂ ਨਾਲ ਦੀ ਨਾਲ ਇੱਕ ਹੋਰ ਜਿਹੜੀ ਅਹਿਮ ਗੱਲ ਕਹੀ ਕਿ ਭਾਵੇਂ ਸਾਨੂੰ ਲਿਮਟਾਂ ਬਣਾਉਣੀਆਂ ਪੈਣ, ਬੈਂਕ ਦੇ ਕੋਲੋਂ ਕਰਜ਼ਾ ਲੈਣਾ ਪਵੇ, ਪਰ ਅਸੀਂ ਇਹ 2 crore ਰੁਪਈਆ ਜਿਸ ਦਾ ਕੱਲ ਤੋਂ ਜ਼ਿਕਰ ਹੋ ਰਿਹਾ, ਹਰ ਪਾਸੇ ਚਰਚਾ ਹੋ ਰਹੀ ਹੈ, ਤਾਂ ਉਹਨਾਂ ਦਾ ਕਹਿਣਾ ਕਿ ਉਹ ਚੈੱਕ ਜਿਹੜਾ ਉਹਨਾਂ ਵੱਲੋਂ ਕੱਟ ਲਿਆ ਗਿਆ ਔਰ ਪੰਚਾਇਤ ਦੇ ਵਿੱਚ ਉਹ ਜਿਹੜਾ ਚੈੱਕ ਹੈ, ਪੂਰੀ ਇੱਕ ਜਿਹੜੀ ਕਮੇਟੀ ਬਣਾਈ ਜਾਏਗੀ, ਉਹ ਪੈਸੇ ਦਿੱਤੇ ਜਾਣਗੇ ਔਰ ਪਿੰਡ ਦੇ ਵਿਕਾਸ ਦੇ ਉੱਤੇ ਸਾਰੇ ਪੈਸੇ ਜਿਹੜੇ ਆ ਉਹ ਖਰਚ ਕੀਤੇ ਜਾਣਗੇ। ਤਾਂ ਪਰਿਵਾਰ ਲੰਮੇ ਸਮੇਂ ਤੋਂ ਸਿਆਸਤ ਦੇ ਨਾਲ ਵੀ ਜੁੜਿਆ ਹੋਇਆ ਹੈ। ਆਤਮਾ ਸਿੰਘ ਹੋਣਾ ਦੇ ਜਿਹੜੇ ਪਿਤਾ ਜੀ ਨੇ, ਉਹ ਵੀ ਇੱਕ ਸਮੇਂ ਸਰਪੰਚ ਬਣ ਚੁੱਕੇ ਨੇ ਪਿੰਡ ਦੇ। ਤਾਂ ਇਹ ਪਿੰਡ ਦੀ ਤਸਵੀਰ ਹੈ। ਹਾਲਾਂਕਿ ਉਹਨਾਂ ਦਾ ਕਹਿਣਾ ਕਿ ਵਿਕਾਸ ਪੱਖੋਂ ਪਿੰਡ ਜੋ ਹੈ ਉਹ ਪਛੜਿਆ ਹੋਇਆ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਬਣਦੀਆਂ ਰਹੀਆਂ ਨੇ, ਉਹਨਾਂ ਵੱਲੋਂ ਪਿੰਡ ਦੇ ਵਿਕਾਸ ਦੇ ਵੱਲ ਧਿਆਨ ਨਹੀਂ ਦਿੱਤਾ ਗਿਆ, ਜਿਸ ਕਰਕੇ ਉਹਨਾਂ ਨੇ ਇੱਕ ਵੱਡਾ ਫੈਸਲਾ ਲਿਆ ਔਰ 2 crore ਰੁਪਈਆ, ਖੁਦ ਆਤਮਾ ਸਿੰਘ ਔਰ ਉਹਨਾਂ ਦੇ ਪਿਤਾ ਵੀ ਇਹ ਗੱਲ ਕਹਿੰਦੇ ਹੋਏ ਨਜ਼ਰ ਆਏ ਕਿ ਬਹੁਤ ਵੱਡੀ ਅਮਾਉਂਟ ਹੈ। 2 crore ਰੁਪਈਏ ਦੇ ਨਾਲ ਬਹੁਤ ਸਾਰੇ ਕਾਰੋਬਾਰ ਜਿਹੜੇ ਨੇ ਉਹ ਖੜੇ ਕੀਤੇ ਜਾ ਸਕਦੇ ਨੇ, ਬਹੁਤ ਜਿਹੜੀ ਜਾਇਦਾਦ ਹੈ ਉਹ ਤਿਆਰ ਕੀਤੀ ਜਾ ਸਕਦੀ। ਪਰ ਇਹ ਜਿਹੜੀ ਉਹਨਾਂ ਦੀ ਲੜਾਈ ਹੈ ਉਹ ਪਿੰਡ ਦੇ ਵਿਕਾਸ ਨੂੰ ਲੈ ਕੇ ਹੈ। ਹੁਣ ਇੱਥੇ ਇੱਕ ਗੁਰਜੋਤ ਹੋਰ ਇੱਕ ਗੱਲ ਸਮਝਣ ਵਾਲੀ ਹੈ ਕਿ ਕੱਲ ਜਦੋਂ ਇਹ ਬੋਲੀ ਲੱਗਦੀ ਹੈ, ਉਸ ਤੋਂ ਬਾਅਦ ਅੱਜ 9 ਵਜੇ ਤੱਕ ਦਾ ਸਮਾਂ ਹੋਰ ਦਿੱਤਾ ਸੀ ਕਿ 9 ਵਜੇ ਤੱਕ ਆ ਕੇ ਜੇਕਰ ਕੋਈ ਇਸ ਬੋਲੀ ਦੇ ਵਿੱਚ ਵਾਧਾ ਕਰਨਾ ਚਾਹੁੰਦਾ ਤਾਂ ਕਰ ਸਕਦਾ, ਪਰ ਫਿਲਹਾਲ ਕੋਈ ਵੀ ਜਿਹੜਾ ਹੋਰ ਸਰਪੰਚੀ ਦਾ ਚਾਹਵਾਨ ਅੱਜ ਨਹੀਂ ਪਹੁੰਚਿਆ। ਤਾਂ ਫਿਲਹਾਲ ਇਹ 2 crore ਤੱਕ ਜਿਹੜੀ ਬੋਲੀ ਹੈ ਉਹ ਟਿਕੀ ਹੋਈ ਹੈ। ਤਾਂ ਨਾਲ ਦੀ ਨਾਲ ਹੱਲੇ ਕਿਉਂਕਿ ਜਿਹੜੇ ਕਾਗਜ਼ ਭਰਨ ਦਾ ਸਮਾਂ ਉਹ ਵੀ 5 ਨਵੰਬਰ ਤੱਕ ਹਾਲੇ ਹੈਗਾ, ਤਾਂ ਲੋਕ ਜਿਹੜੇ ਨੇ ਉਹ ਕਾਗਜ਼ ਭਰ ਸਕਦੇ ਨੇ। ਪਰ ਹੁਣ ਦੇਖਣਾ ਹੋਏਗਾ ਕਿ ਇਸ ਪਿੰਡ ਦੇ ਵਿੱਚ ਬੋਲੀ ਦੇ ਰਾਹੀਂ ਚੁਣਿਆ ਸਰਪੰਚ ਪਿੰਡ ਦੀ ਸਰਪੰਚੀ ਕਾਇਮ ਰੱਖਦਾ ਜਾਂ ਫਿਰ ਚੋਣ ਪ੍ਰਕਿਰਿਆ ਦੇ ਜ਼ਰੀਏ ਜਿਹੜਾ ਕੋਈ ਜੇਕਰ ਕਾਗਜ਼ ਦਾਖਲ ਕਰਦਾ ਤਾਂ ਪਿੰਡ ਦੇ ਵਿੱਚ ਚੋਣ ਵੀ ਹੋ ਸਕਦੀ। ਪਰ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਇਹ ਜਿਹੜੀ ਸਰਪੰਚ ਦੀ ਬੋਲੀ ਹੈ ਉਹ ਦੁਨੀਆ ਭਰ ਦੇ ਵਿੱਚ ਇਸ ਵੇਲੇ ਚਰਚਾ ਦਾ ਵਿਸ਼ਾ ਜ਼ਰੂਰ ਬਣੀ ਹੋਈ ਹੈ। ਜੀ।
ਬਿਲਕੁਲ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਰਾਜੀਵ, ਤਮਾਮ ਤਸਵੀਰਾਂ ਦਿਖਾਉਣ ਦੇ ਲਈ, ਤਮਾਮ ਗੱਲਬਾਤ ਦੇ ਲਈ। ਤਾਂ ਕੁੱਲ ਮਿਲਾ ਕੇ ਇਹ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਹਰਦੋਰਵਾਲ ਇਹ ਪਿੰਡ ਹੈ, ਹਰਦੋਰਵਾਲ ਕਲਾਂ ਪਿੰਡ ਹੈ ਔਰ ਇਹ ਕਾਫੀ ਹੁਣ ਇਸ ਵੇਲੇ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਆਤਮਾ ਸਿੰਘ ਜਿਸ ਦਾ ਕਹਿਣਾ ਹੈ ਕਿ ਬੇਸ਼ੱਕ 2 crore ਬਹੁਤ ਵੱਡੀ ਰਕਮ ਹੈ, ਪਰ ਇਸ ਤੋਂ ਜ਼ਿਆਦਾ ਵੀ ਉਹ ਕਰਜ਼ਾ ਚੁੱਕ ਕੇ ਲਗਾ ਸਕਦੇ ਨੇ, ਕਿਉਂਕਿ ਮਸਲਾ ਹੈ ਪਿੰਡ ਦੇ ਵਿਕਾਸ ਦਾ। ਤਾਂ ਦੱਸ ਦਈਏ ਕਿ ਸਿਰਫ 9 ਵਜੇ ਤੱਕ ਅੱਜ ਸਵੇਰ ਦਾ ਸਮਾਂ ਜਿਹੜਾ ਹੈ ਉਹ ਤੈਅ ਕੀਤਾ ਗਿਆ ਸੀ ਆਤਮਾ ਸਿੰਘ ਦੇ ਮੁਤਾਬਿਕ, ਔਰ ਪਿੰਡ ਨੇ ਕਿਹਾ ਸੀ ਕਿ ਜੇਕਰ ਕਿਸੇ ਹੋਰ ਨੇ ਇਸ ਤੇ ਹੋਰ ਉੱਤੇ ਬੋਲੀ ਲਗਾਉਣੀ ਹੈ ਤਾਂ ਉਹ ਆ ਸਕਦਾ ਹੈ, ਪਰ ਅਜੇ ਤੱਕ ਕੋਈ ਨਹੀਂ ਆਇਆ। ਤਾਂ ਇਸ ਦਾ ਮਤਲਬ ਇਹੀ ਸਮਝਿਆ ਜਾ ਰਿਹਾ ਹੈ ਕਿ ਹੁਣ ਆਤਮਾ ਸਿੰਘ ਦੇ ਨਾਂ ਤੇ ਮੋਹਰ ਲੱਗ ਸਕਦੀ ਹੈ। ਹਾਲਾਂਕਿ ਇਸ ਦੇ ਵਿਚਾਲੇ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜੇਕਰ ਕੋਈ ਨਾਮਜ਼ਦਗੀ ਭਰਦਾ ਹੈ ਤਾਂ ਫਿਰ ਉਸ ਦਾ ਵਿਰੋਧ ਪਿੰਡ ਕਰੇਗਾ।